KRG TV ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਇਸ ਟਾਈਮ ਤੇ ਦੇਵੀਗੜ੍ਹ ਦੇ ਟਰੱਕ ਯੂਨੀਅਨ ਦੇ ਪ੍ਰਧਾਨ ਨਵਦੀਪ ਸਿੰਘ ਵਿਰਕ ਸਾਡੇ ਨਾਲ ਮੌਜੂਦ ਨੇ ਤੇ ਗੱਲਬਾਤ ਕਰਦੇ ਹਾਂ ਨਵਦੀਪ ਜੀ ਨਾਲ। ਨਵਦੀਪ ਜੀ, ਅਕਸਰ ਦੇਖਿਆ ਜਾਂਦਾ ਹੈ ਕਿ ਜਿਵੇਂ ਪੰਜਾਬ ਦੇ ਵਿੱਚ ਟਰੱਕ ਚੱਲਦੇ ਨੇ ਤੇ ਜੇ ਕੋਈ ਹਾਦਸਾ ਹੁੰਦਾ ਹੈ, ਕਸੂਰ ਨਿਕਲਦਾ ਵੱਡੀ ਗੱਡੀਆਂ ਦਾ, ਵੱਡੇ ਟਰੱਕਾਂ ਦਾ ਜਾਂ ਫਿਰ ਟਿੱਪਰਾਂ ਦਾ। ਕੋਈ ਵੀ ਹਾਦਸਾ ਹੋ ਜੇ, ਕਿਉਂ ਇਹੋ ਜਿਹੀ ਲੋਕਾਂ ਦੀ ਸੋਚ ਕਿਉਂ ਬਣ ਚੁੱਕੀ ਹੈ ਕਿ ਹਮੇਸ਼ਾ ਟਰੱਕ ਵਾਲੇ ਦੀ ਕਿਉਂ ਗਲਤੀ ਹੋਏਗੀ?
ਇਹ ਪਤਾ ਕੀ, ਇਹ ਆਪਣੇ ਸਾਰੇ ਸਿਸਟਮ 'ਚ ਇਹੋ ਹੀ ਬਣ ਚੁੱਕਿਆ ਵੀ ਟਰੱਕਾਂ ਵਾਲੇ ਜੀ, ਇਹਨਾਂ ਨੂੰ ਡਰਾਈਵਿੰਗ ਨਹੀਂ ਆਉਂਦੀ, ਇਹ ਰਫ ਡਰਾਈਵਿੰਗ ਕਰਦੇ ਨੇ। ਕਈ ਤੇ ਇਹ ਵੀ ਕਹਿ ਦਿੰਦੇ ਨੇ ਕੀੜੇ ਮਕੌੜੇ ਸਮਝਦੇ ਨੇ। ਪਰ ਮੈਨੂੰ ਜਿੰਨੀ ਕੁ ਸਮਝ ਹੈ, ਮੈਂ ਆਪਣੇ ਨਾਲੋਂ ਮੈਂ ਬਹੁਤ ਛੋਟੀ ਉਮਰ ਤੋਂ ਟਰਾਂਸਪੋਰਟ, ਮੇਰੇ ਫਾਦਰ ਵੀ ਟਰਾਂਸਪੋਰਟ ਦਾ ਕੰਮ ਕਰਦੇ ਸੀ, ਅਤੇ ਮੈਂ ਦੇਖਿਆ ਵੀ ਜਿੰਨੇ ਸਾਡੇ ਟਰੱਕਾਂ ਦੇ ਡਰਾਈਵਰ ਨੇ, ਜਿੰਨੇ ਉਹ ਵਿਚਾਰੇ ਜਿਵੇਂ ਉਹ ਡਰਾਈਵਿੰਗ ਸਿੱਖਦੇ ਨੇ, ਕਿਉਂਕਿ ਪਹਿਲਾਂ ਉਹ 5-5 7-7 ਸਾਲ ਟਰੱਕ 'ਤੇ ਕੰਡਕਟਰੀ ਕਰਕੇ, ਟਾਇਰ ਤੁਸੀਂ ਇਹ ਦੇਖਿਓ ਵੀ ਕਿੰਨੇ ਔਖੇ ਨੇ, ਟਾਇਰ ਟਰੱਕ ਵਾਲਾ ਆਪ ਬਦਲਦਾ, ਕੋਈ ਦੁਕਾਨ ਵਾਲਾ ਟਾਇਰ ਨਹੀਂ ਬਦਲਦਾ। ਜਿਵੇਂ ਬੱਸਾਂ ਬੁੱਸਾਂ ਦੇ ਤੇ ਉਹ ਬਦਲਦੇ ਨੇ, ਟਰੱਕਾਂ ਦੇ ਟਾਇਰ ਵੀ ਨਾਲ ਲੱਗ ਕੇ ਬਦਲਾਉਣੇ ਪੈਂਦੇ ਨੇ, ਅਤੇ ਉਹ ਫਿਰ ਡਰਾਈਵਰੀ ਸਿੱਖਦੇ ਨੇ। ਇੱਕ ਬਦਨਾਮ ਕੀਤਾ ਬਸ ਵੈਸੇ ਹੀ ਡਰਾਈਵਰਾਂ ਨੂੰ। ਵੈਸੇ ਡਰਾਈਵਿੰਗ ਜਿੰਨੀ ਟਰੱਕਾਂ ਵਾਲਿਆਂ ਦੀ ਵਧੀਆ, ਕਿਸੇ ਨੂੰ ਡਰਾਈਵਿੰਗ ਹੋਰ ਨਹੀਂ ਆਉਂਦੀ।
ਨਵਦੀਪ ਜੀ, ਗੱਲ ਕਰੀਏ, ਅਕਸਰ ਦੇਖਿਆ ਜਾਂਦਾ ਕਿ ਜਿਵੇਂ ਬੰਦਾ ਰਾਤ ਨੂੰ ਟਰੱਕ ਚਲਾ ਰਿਹਾ, ਉਹਨੂੰ ਟਰੱਕ 'ਚ ਹੀ ਸੌਣਾ ਪੈਂਦਾ, ਟਰੱਕ 'ਚ ਹੀ ਉਹਨੇ ਸਾਰਾ ਸਮਾਨ ਖਾਣ ਪੀਣ ਦਾ ਰੱਖਿਆ ਹੁੰਦਾ, ਕਦੇ ਘਰੇ ਮਹੀਨਾ ਮਹੀਨਾ ਨਹੀਂ ਜਾਇਆ ਜਾਂਦਾ, ਗੇੜੇ ਲੰਬੇ ਹੋ ਜਾਂਦੇ ਨੇ। ਮਤਲਬ ਕਿਹਨੂੰ ਸ਼ੌਂਕ ਹੁੰਦਾ ਆਪਣੇ ਪਰਿਵਾਰ ਤੋਂ ਦੂਰ ਰਹਿਣ ਦਾ?
ਬਿਲਕੁਲ ਬਿਲਕੁਲ, ਤੁਹਾਡੀ ਗੱਲ ਠੀਕ ਹੈ। ਸੌਣਾ ਖਾਣਾ ਕੀ, ਕਈ ਵਾਰੀ ਤੇ ਖਾਣ ਨੂੰ ਮਿਲਦਾ ਹੀ ਕੁਛ ਨਹੀਂ, ਕਿਉਂਕਿ ਮੈਂ ਵੀ ਇੱਕ ਦੋ ਵਾਰੀ ਗਿਆ, ਨਾਲ ਸਾਡੇ ਨਾਲ ਵੀ ਹੋਇਆ ਕਿ ਮੰਨ ਲਓ ਹੁਣ ਜਿਵੇਂ ਆਪਾਂ ਰਾਜਸਥਾਨ ਵਗੈਰਾ ਜਾਂਦੇ ਹਾਂ, 50-50 ਕਿਲੋਮੀਟਰ ਕੋਈ ਸ਼ਹਿਰ ਹੀ ਨਹੀਂ ਆਉਂਦਾ। ਰਸਤੇ 'ਚ ਗੱਡੀ ਖਰਾਬ ਹੋ ਗਈ, ਨਾ ਕਿਤੋਂ ਰੋਟੀ ਮਿਲਣੀ, ਨਾ ਪਾਣੀ, ਨਾ ਕੁਛ ਨਾ ਕੁਛ। ਸੋ ਬਹੁਤ ਔਖਾ ਹੈ ਡਰਾਈਵਿੰਗ। ਆਪਾਂ ਕਹਿ ਦਿੰਦੇ ਹਾਂ ਸੌਖੀ ਹੈ, ਪਰ ਟਰੱਕਾਂ ਦੇ ਡਰਾਈਵਰਾਂ ਦੀ ਬਹੁਤ ਜ਼ਿੰਦਗੀ ਬਦਹਾਲੀ 'ਚ ਜਿਉਂਦੇ ਨੇ ਵਿਚਾਰੇ, ਕੋਈ ਵਧੀਆ ਜ਼ਿੰਦਗੀ ਨਹੀਂ ਗੀ।
ਤੁਸੀਂ ਕਿਹਾ ਕਿ ਖਾਣ ਨੂੰ ਨਹੀਂ ਹੁੰਦਾ, ਫਿਰ ਐਂ ਹੁੰਦਾ ਕਿ ਖਤਰਾ ਵੀ ਰਹਿੰਦਾ ਕਿ ਜਿਵੇਂ ਕੋਈ ਲੁਟੇਰਾ ਆ ਗਿਆ, ਸਮਾਨ ਨਾ ਲੁੱਟ ਲੈਣ, ਕੁਝ ਖੋਹਬਾਜ਼ੀ ਨਾ ਕਰ ਲੈਣ, ਜਾਨ ਦਾ ਵੀ ਖਤਰਾ ਹੋਊਗਾ।
ਬਿਲਕੁਲ ਜੀ, ਰਾਤ ਨੂੰ ਹੁਣ ਜਿਵੇਂ ਮਾਲਕ ਜਿਹਨੇ ਦੇਖੋ ਸਮਾਨ ਲੱਦਿਆ, ਉਹ ਜ਼ਿੰਮੇਵਾਰੀ ਤਾਂ ਟਰੱਕ ਵਾਲੇ ਦੀ ਹੈ। ਕਈ ਵਾਰੀ ਮਹਿੰਗਾ ਸਮਾਨ ਵੀ ਹੁੰਦਾ, ਫਿਰ ਰਾਤ ਨੂੰ ਸੌਣਾ ਵੀ ਨਹੀਂ, ਸਾਰੀ ਰਾਤ ਉੱਥੇ ਪਹਿਲਾਂ ਤਾਂ ਕੱਟਣੀ, ਜਾਗ ਕੇ ਕੱਟਣੀ ਪੈਂਦੀ ਹੈ। ਚਲੋ ਕਦੀ ਕੋਈ ਡਰਾਈਵਰ ਸੌਂ ਗਿਆ, ਕਦੀ ਕੰਡਕਟਰ ਸੌਂ ਗਿਆ। ਜਾਨ ਦਾ ਵੀ ਖਤਰਾ ਹੁੰਦਾ, ਬਿਲਕੁਲ ਹੁੰਦਾ। ਜਦੋਂ ਰੜੇ ਮੈਦਾਨ ਬੈਠੇ ਆ, ਉਜਾੜ ਹੁੰਦੀ, ਨਾ ਉੱਧਰ ਕੁਛ ਨਾ ਉੱਧਰ, ਕਈ ਵਾਰੀ ਵਾਰਦਾਤਾਂ ਵੀ ਹੋ ਜਾਂਦੀਆਂ, ਲੁੱਟ ਖੋਹ ਵੀ ਕਰ ਲੈਂਦੇ ਨੇ, ਜਾਨੋਂ ਵੀ ਮਾਰ ਦਿੰਦੇ ਨੇ ਕਈ ਵਾਰੀ।
ਨਹੀਂ, ਮਤਲਬ ਇੱਕ ਪਾਸੇ ਤਾਂ ਅਗਲਾ ਡਰਾਈਵਰੀ ਵੀ ਕਰ ਰਿਹਾ ਕਿ ਇੰਨੇ ਕਿਲੋਮੀਟਰ ਦੂਰ ਸਮਾਨ ਲੈ ਕੇ ਜਾ ਰਿਹਾ, ਰਖਵਾਲੀ ਵੀ ਕਰ ਰਿਹਾ, ਫਿਰ ਥੋੜ੍ਹੇ ਜਿਹੇ ਪੈਸਿਆਂ ਨਾਲ ਆਪਣੇ ਬੱਚਿਆਂ ਦਾ ਵੀ ਸੋਚ ਰਿਹਾ, ਸਾਰਾ ਕੁਛ ਕਰ ਰਿਹਾ। ਬੰਦਾ ਕਹਿ ਦਿੰਦਾ ਕਿ ਡਰਾਈਵਰੀ ਕਰਨੀ ਸੌਖੀ ਪਈ ਆ, ਇਹਨਾਂ ਦਾ ਕੀ ਹੈ, ਇੱਥੇ ਮਰਜ਼ੀ ਸੋ ਜਾਣਗੇ। ਮੈਨੂੰ ਨਹੀਂ ਲੱਗਦਾ ਸਹੀ ਗੱਲ ਹੈ ਬੱਬੂ ਮਾਨ ਦੀ ਵੀ ਕਿ ਜਹਾਜ਼ਾਂ ਨਾਲੋਂ ਔਖੀ ਹੈ ਡਰਾਈਵਰੀ ਟਰੱਕਾਂ ਦੀ।
ਬਿਲਕੁਲ ਬਿਲਕੁਲ, ਬਹੁਤ ਔਖਾ ਕੰਮ ਹੈ ਜੀ। ਕਿੰਨੇ ਜਿਵੇਂ ਹੁਣ ਬਾਹਰ ਜਿਹੜੇ ਚੱਲਦੇ ਨੇ, ਮਹੀਨਾ ਮਹੀਨਾ ਵਾਪਸ ਨਹੀਂ ਆਉਂਦੇ, ਮਹੀਨਾ ਮਹੀਨੇ ਦਾ ਗੇੜਾ ਹੁੰਦਾ, ਫਿਰ ਇਹ ਨਹੀਂ ਪਤਾ ਕੋਈ ਰਾਹ 'ਚ ਹਬੀ ਨਬੀ ਹੋ ਜੇ, 100 ਤਰ੍ਹਾਂ ਦੀਆਂ ਹੁੰਦੀਆਂ। ਦੇਖੋ, ਐਕਸੀਡੈਂਟ ਵੀ ਹੁੰਦੇ ਨੇ, ਕਈ ਵਿਚਾਰੇ ਐਸੇ ਵੀ ਡਰਾਈਵਰ ਨੇ ਜਿਵੇਂ ਉਹਨਾਂ ਦੀ ਕੋਈ ਲੱਤ ਬਾਂਹ ਕਈ ਵਾਰੀ ਕੱਟੀ ਜਾਂਦੀ ਐਕਸੀਡੈਂਟ 'ਚ, ਉਹ ਸਾਰੀ ਜ਼ਿੰਦਗੀ ਫਿਰ ਉਹ ਨਾ ਕੋਈ ਉਹਨਾਂ ਦਾ, ਦੇਖੋ ਟਰੱਕ ਮਾਲਕ ਵੀ ਕੋਈ ਇੰਨੀ ਮਦਦ ਨਹੀਂ ਕਰ ਸਕਦਾ, ਅਗਲਾ ਕਰਦਾ ਜਿੰਨੇ ਜੋਗਾ ਹੁੰਦਾ, ਕਿਉਂਕਿ ਇੰਨੇ ਟਰੱਕ ਮਾਲਕ ਵੀ ਅੱਜ ਕੱਲ੍ਹ ਖੁਸ਼ਹਾਲ ਨਹੀਂ ਹੈਗੇ ਵੀ ਉਹ ਕੋਈ ਉਹਦੀ ਮਦਦ ਕਰ ਦੇਣ, ਨਾ ਕੋਈ ਸਰਕਾਰ ਵੱਲੋਂ ਉਹਨਾਂ ਦੀ ਮਦਦ ਹੁੰਦੀ ਹੈ, ਤੇ ਬਹੁਤ ਔਖਾ ਹੈ ਜੀ।
ਕਈ ਇਹੋ ਜਿਹੀਆਂ ਸੜਕਾਂ ਵੀ ਹੁੰਦੀਆਂ ਹੋਣਗੀਆਂ ਕਿ ਜਿਵੇਂ ਬਿਲਕੁਲ ਹੀ ਉਹਨਾਂ ਦੀ ਹਾਲਤ ਖਸਤਾ ਹੁੰਦੀ ਹੋਊਗੀ ਜਾਂ ਖਤਮ ਹੁੰਦੀ ਹੋਊ, ਕਿਉਂਕਿ ਜਿੰਨੇ ਟਰੱਕ ਡਰਾਈਵਰ ਸੜਕਾਂ 'ਤੇ ਘੁੰਮਦੇ, ਜਿਵੇਂ ਤੁਸੀਂ ਟਰਾਂਸਪੋਰਟ ਕਹੀ ਹੈ ਕਿ ਹੈਗੀ ਆ, ਕਿ ਤੁਸੀਂ ਤਾਂ ਇੱਕ ਲਗਭਗ ਸਾਰਾ ਪੰਜਾਬ ਹੀ ਦੇਖ ਲਿਆ ਹੋਣਾ।
ਹਾਂਜੀ ਹਾਂ, ਪੰਜਾਬ ਵੀ ਮੈਂ ਰਾਜਸਥਾਨ, ਗੁਜਰਾਤ ਤੱਕ ਗਿਆ, ਪਹਿਲਾਂ ਜਾਂਦੇ ਰਹੇ, ਹੁਣ ਤੇ ਪਤਾ ਨਹੀਂ। ਪਹਿਲਾਂ ਬਹੁਤ ਸੜਕਾਂ ਦੇ ਹਾਲਾਤ ਮਾੜੇ ਹੁੰਦੇ ਸੀ, ਹੁਣ ਦਾ ਤਾਂ ਇੰਨਾ ਮੈਨੂੰ ਪਤਾ ਨਹੀਂ। ਸਿੰਗਲ ਰੋਡ ਹੁੰਦੀ ਸੀ, ਏਡੇ ਏਡੇ ਟੋਏ ਹੁੰਦੇ ਸੀਗੇ ਵਿੱਚ, ਉੱਥੋਂ ਜਾਂਦਿਆਂ ਕਈ ਵਾਰੀ ਗੱਡੀਆਂ ਦਾ ਨੁਕਸਾਨ ਵੀ ਹੋ ਜਾਂਦਾ ਸੀ ਰਾਤ ਨੂੰ।
ਬੰਦਾ ਕਹਿ ਦਿੰਦਾ, ਕੁਛ ਬੰਦੇ ਐਂ ਵੀ ਕਹਿੰਦੇ ਨੇ ਕਿ ਜਿਹੜੇ ਟਰੱਕ ਡਰਾਈਵਰ ਹੁੰਦੇ ਨੇ ਨਸ਼ਾ ਕਰਕੇ ਚਲਾਉਂਦੇ ਨੇ, ਐਂ ਕਰਕੇ ਚਲਾਉਂਦੇ ਨੇ, ਇਹਨਾਂ ਨੂੰ ਪਤਾ ਨਹੀਂ ਲੱਗਦਾ, ਸੁਣਦਾ ਨਹੀਂ, ਇਹੋ ਜਿਹਾ ਕੁਛ ਹੁੰਦਾ?
ਨਹੀਂ, ਦੇਖੋ ਨਸ਼ੇ ਵਾਲੀ ਗੱਲ ਇਹ ਆ ਵੀ ਨਸ਼ਾ ਇੱਕ ਤੇ ਹੁੰਦਾ ਨਾ ਵੀ ਸ਼ਰਾਬ ਪੀ ਕੇ ਚਲਾਉਣਾ, ਸ਼ਰਾਬ ਪੀ ਕੇ ਮੈਂ ਨਹੀਂ ਮੰਨ ਸਕਦਾ ਵੀ ਕੋਈ ਹੋ ਸਕਦਾ ਕੋਈ ਇੱਕ ਅੱਧਾ ਡਰਾਈਵਰ ਪੀ ਲੈਂਦਾ ਹੋਏ, ਪਰ ਡਰਾਈਵਰ ਤਕਰੀਬਨ ਇਹ ਆ ਵੀ ਜੇ ਕਿਸੇ ਨੇ ਪੀਣੀ ਵੀ ਹੈ, ਢਾਬੇ 'ਤੇ ਰਾਤ ਨੂੰ ਗੱਡੀਆਂ ਲਾਉਂਦੇ ਨੇ ਜਾਂ ਪੰਪ 'ਤੇ ਲਾ ਕੇ ਉੱਥੇ ਪੀ ਕੇ ਚਲੋ ਪੈ ਗਿਆ, ਕੋਈ 2-4 ਘੰਟੇ ਥੱਕਿਆ ਹੁੰਦਾ, ਆਰਾਮ ਕਰਨਾ। ਹਾਂ, ਫੀਮ ਭੁੱਕੀ ਖਾ ਲੈਂਦੇ ਨੇ, ਪਰ ਫੀਮ ਭੁੱਕੀ ਨਾਲ ਮੈਂ ਨਹੀਂ ਮੰਨਦਾ ਵੀ ਕੋਈ ਉਹਦੇ ਨਾਲ ਨਸ਼ਾ ਨਾਲ, ਉਸ ਨਸ਼ੇ ਨਾਲ ਕੋਈ ਐਕਸੀਡੈਂਟ ਦਾ ਚਾਂਸ ਹੁੰਦਾ ਨਾ। ਫੀਮ ਭੁੱਕੀ ਨਾਲ ਕੋਈ ਨਸ਼ੇ ਨੁਸ਼ੇ ਦਾ ਮਤਲਬ ਨਸ਼ੇ ਨਾਲ ਉਹਦਾ ਕੋਈ ਸੰਬੰਧ ਨਹੀਂ। ਉਹਦੇ ਇੱਕ ਆਪਣੇ ਪੁਰਾਣੇ ਬਜ਼ੁਰਗ ਬਹੁਤ ਖਾਂਦੇ ਹੁੰਦੇ ਸੀ, ਉਹਨੂੰ ਤਾਂ ਇੱਕ ਜੜੀ ਬੂਟੀ ਦੇ ਤੌਰ 'ਤੇ ਮੰਨਦੇ ਨੇ।
ਨਹੀਂ, ਜਿਵੇਂ ਹੁਣ ਸਰਕਾਰਾਂ ਆਈਆਂ ਨੇ, ਸਰਕਾਰਾਂ ਨੇ ਕੁਛ ਕਰਿਆ ਅੱਗੇ ਇਹਨਾਂ ਵਾਸਤੇ ਕਿ ਜਿਵੇਂ ਡਰਾਈਵਰ ਨੇ ਕਿ ਕਿਉਂਕਿ ਇੱਕ ਤਰੀਕੇ ਦਾ ਐਂ ਹੀ ਲਾ ਲਓ ਜੀ, ਇਹ ਕੰਮ ਹੀ ਇਹੋ ਜਿਹਾ ਕਿ ਜਿਹੜਾ ਦੂਜੇ ਸ਼ਹਿਰਾਂ ਨਾਲ ਪੰਜਾਬ ਨੂੰ ਜੋੜਦਾ ਕੋ ਕਣਕ ਦੀ, ਜਿਵੇਂ ਕਣਕ ਹੋ ਗਈ, ਝੋਨਾ ਹੋ ਗਿਆ, ਇੱਥੇ ਵੱਧ ਉੱਗਦਾ, ਦੂਜੀ ਸਟੇਟਾਂ 'ਤੇ ਭੇਜਣਾ, ਦੂਜੀ ਸਟੇਟਾਂ ਦਾ ਸਮਾਨ ਇੱਧਰ ਲੈ ਕੇ ਆਉਣਾ, ਪਰ ਇਹਨਾਂ ਵਾਸਤੇ ਕੀ ਕੀਤਾ ਗਿਆ?
ਨਹੀਂ, ਕੁਛ ਵੀ ਨਹੀਂ ਕੀਤਾ ਜਾਂਦਾ ਸਰਕਾਰ ਵੱਲੋਂ ਵੀ ਕੋਈ ਇਹਨਾਂ ਨੂੰ ਮਦਦ ਨਹੀਂ ਗੀ। ਇਹ ਤਾਂ ਦੇਖੋ ਜੇ ਸਰਕਾਰ ਹੀ ਕਰੇ, ਸਰਕਾਰ ਹੁਣ ਜਿਵੇਂ ਦੇਖੋ ਵੀ ਟਰੱਕਾਂ ਵਾਲੇ ਵੀ ਕੀ ਕਰ ਸਕਦੇ ਨੇ, ਜਿਹੜੇ ਮਾਲਕ ਵੀ ਨੇ। ਹੁਣ ਗੱਲ ਇਹ ਆ ਵੀ ਖਰਚੇ ਬਹੁਤ ਵੱਧ ਗਏ ਨੇ, ਸਪੇਅਰ ਪਾਰਟਸ ਵੀ ਮਹਿੰਗਾ, ਟਾਇਰਾਂ ਦੇ ਰੇਟ ਵੀ, ਬੋਡੀ ਸਾਰਾ ਕੁਛ ਮਹਿੰਗਾ, ਪੁਲਿਸ ਖਰਚੇ ਬੜਾ ਕੁਛ ਪੈਂਦਾ। ਹੁਣ ਚਲੋ ਆਪਾਂ ਕਈ ਗੱਲਾਂ ਨਹੀਂ ਵੀ ਕਰ ਸਕਦੇ, ਪਰ ਕਿਰਾਏ ਜਿੰਨੇ ਪਹਿਲਾਂ ਹੀ ਸੀ ਉਹ ਉੱਥੇ ਹੀ ਖੜ੍ਹੇ ਨੇ, ਖਰਚੇ ਵੱਧ ਗਏ ਨੇ, ਉਸ ਲਈ ਨਾ ਤਾਂ ਮਾਲਕ ਡਰਾਈਵਰ ਦਾ ਕੁਛ ਕਰ ਸਕਦਾ। ਇਹ ਤਾਂ ਸਰਕਾਰਾਂ ਨੂੰ ਹੀ ਚਾਹੀਦਾ ਵੀ ਇਹਨਾਂ ਦੇ ਕੋਈ ਰੇਟ ਬੰਨੇ ਜਾਣ, ਜਿਵੇਂ ਹੁਣ ਬੱਸਾਂ ਦਾ ਆਪਾਂ ਕਿਲੋਮੀਟਰ ਦੇ ਤੌਰ 'ਤੇ ਕਿਰਾਇਆ ਵੀ ਇੰਨੇ ਕਿਲੋਮੀਟਰ ਦਾ ਇੰਨਾ, ਜੇ ਇਸ ਤਰ੍ਹਾਂ ਹੀ ਟਰੱਕਾਂ ਦੇ ਕਿਰਾਏ ਬੰਨੇ ਜਾਣ, ਓਵਰਲੋਡਿੰਗ ਬੰਦ ਹੋਏ, ਤੇ ਚਲੋ ਮਾਲਕ ਨੂੰ ਚਾਰ ਪੈਸੇ ਬਚਣ ਤੇ ਉਹ ਡਰਾਈਵਰ ਦੀ ਵੀ ਜ਼ਿੰਦਗੀ ਖੁਸ਼ਹਾਲ ਹੋਏਗੀ ਉਹਦੇ ਨਾਲ।
ਕਈ ਵਾਰ ਐਂ ਵੀ ਹੁੰਦਾ ਜੀ ਕਿ ਐਕਸੀਡੈਂਟ ਕਿਸੇ ਹੋਰ ਗੱਡੀ ਦਾ ਹੋਇਆ ਹੁੰਦਾ ਤੇ ਪੈ ਟਰੱਕ ਵਾਲੇ ਦੇ ਜਾਂਦਾ, ਜੇ ਕੋਈ ਲੰਘ ਰਿਹਾ ਜਾਂ ਫਿਰ ਜਿਹਦੀ ਗਲਤੀ ਨਹੀਂ ਹੁੰਦੀ ਉਹਨੂੰ ਕੁੱਟ-ਕੁੱਟ ਕੇ ਉੱਥੇ ਮਾਰ ਦਿੰਦੇ ਨੇ ਲੋਕ।
ਬਿਲਕੁਲ, ਤੁਸੀਂ ਦੇਖੋ ਕਈ ਵਾਰੀ ਟਰੱਕ ਤੋਂ ਚਲੋ ਐਕਸੀਡੈਂਟ ਹੁਣ ਕੋਈ ਜਾਣ ਕੇ ਤੇ ਕਰਦਾ ਨਹੀਂ, ਕਈ ਵਾਰੀ ਐਕਸੀਡੈਂਟ ਹੋ ਵੀ ਜਾਂਦਾ, ਲੋਕ ਕੀ ਕਰਦੇ ਨੇ, ਡਰਾਈਵਰ ਦੀ ਕੁੱਟਮਾਰ ਇੰਨੀ ਕਰ ਦਿੰਦੇ ਨੇ, ਕਈ ਵਾਰੀ ਮਰ ਵੀ ਜਾਂਦਾ। ਕਈ ਵਾਰੀ ਐਂ ਵੀ ਦੇਖਿਆ ਗਿਆ ਕਿ ਵੀ ਐਕਸੀਡੈਂਟ ਕੋਈ ਹੋਰ ਕਰ ਗਿਆ, ਅੱਗੇ ਟਰੱਕ ਦਾ ਕਿਸੇ ਨੇ ਨੰਬਰ ਪੜ੍ਹ ਲਿਆ, ਉਹ ਕਹਿ ਦਿੰਦਾ ਜੀ ਟਰੱਕ ਵਾਲਾ ਮਾਰ ਕੇ ਚਲਾ ਗਿਆ। ਕਈ ਮੇਰੇ ਨਾਲ ਆਪ ਹੋਇਆ, ਸਾਡੇ ਨਾਲ ਇੱਕ ਦੋ ਵਾਰੀ ਵੀ ਜਿਵੇਂ ਮੋਟਰਸਾਈਕਲ ਵਾਲਾ ਆਪ ਹੀ ਗਿਰ ਕੇ ਸੱਟ ਲੱਗ ਗਈ, ਮਰ ਗਿਆ, ਤੇ ਨਾਮ ਉਹ ਟਰੱਕ ਵਾਲੇ ਦੇ ਲਾ ਦਿੰਦੇ ਨੇ।
ਨਵਦੀਪ ਜੀ, ਤੁਸੀਂ ਦੇਵੀਗੜ੍ਹ ਦੀ ਟਰੱਕ ਯੂਨੀਅਨ ਦੇ ਪ੍ਰਧਾਨ ਹੋ, ਬੰਦਾ ਪ੍ਰਧਾਨਗੀ ਦੀ ਚੋਣਾਂ ਲੜਦਾ ਹੈ। ਪਹਿਲੀ ਗੱਲ ਤਾਂ ਤੁਸੀਂ ਪ੍ਰਧਾਨ ਕਿਵੇਂ ਬਣੇ ਤੇ ਫਿਰ ਕਿਹੜੀ ਪਾਰਟੀ ਨਾਲ ਸੰਬੰਧਿਤ ਹੋ?
ਮੈਂ ਦੇਖੋ ਜੀ ਪੁਰਾਣਾ ਤੇ ਸੀਗਾ ਮੈਂ ਆਪਣਾ ਕਾਂਗਰਸ ਪਾਰਟੀ ਨਾਲ, ਮਹਾਰਾਣੀ ਪ੍ਰਨੀਤ ਕੌਰ ਜੀ ਨਾਲ ਮੈਂ 30 ਸਾਲ ਲਾਏ ਨੇ, ਦਿਲੋਂ ਅੱਜ ਵੀ ਮੈਂ ਉਹਨਾਂ ਦੇ ਨਾਲ ਆ। ਪਰ ਪਾਰਟੀ ਮੈਂ ਜਦੋਂ ਤੋਂ ਮਤਲਬ ਕਿ ਹੁਣ ਮੈਂ ਅਜੇ ਕਿਸੇ ਵੀ ਪਾਰਟੀ ਨਾਲ ਕੋਈ ਸੰਬੰਧ ਨਹੀਂ ਮੇਰਾ। ਹੁਣ ਮੈਨੂੰ ਹਡਾਣਾ ਜੀ ਨੇ ਬਗੈਰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਮੈਂ ਆਮ ਆਦਮੀ ਪਾਰਟੀ ਸ਼ਾਮਲ ਨਹੀਂ ਸੀ ਹੋਇਆ, ਪਰ ਉਹਨਾਂ ਨੇ ਮੇਰੇ ਕੰਮਾਂ ਨੂੰ ਦੇਖਦਿਆਂ ਹੋਇਆਂ ਪੁਰਾਣਿਆਂ ਨੂੰ ਮੈਨੂੰ ਸੇਵਾ ਦਾ ਮੌਕਾ ਦਿੱਤਾ। ਮੈਨੂੰ ਤੇ ਇੱਕ ਧੰਨਾ ਸਿੰਘ ਹੈ, ਮੇਰਾ ਰਿਸ਼ਤੇਦਾਰੀ ਹੈ, ਮੇਰਾ ਭਰਾ ਹੈ ਛੋਟਾ, ਤੇ ਅਜੇ ਮੈਂ ਕਿਸੇ ਪਾਰਟੀ 'ਚ ਨਹੀਂ ਗਾ, ਅਜੇ ਤਾਂ ਮੈਂ ਆਜ਼ਾਦ।
ਨਵਦੀਪ ਜੀ, ਜਿਵੇਂ ਕਿਹਾ ਜਾਂਦਾ ਕਿ ਤੁਸੀਂ ਪਹਿਲਾਂ ਰਾਣੀ ਸਾਹਿਬ ਦੇ ਨਾਲ ਸੀ, ਫਿਰ ਉਹਨਾਂ ਨੂੰ ਫਿਰ ਤੁਹਾਡੇ ਓਪੋਜੀਸ਼ਨ ਜਿਹੜੀ ਪਾਰਟੀ ਖੜ੍ਹੀ ਸੀ ਉਹਨਾਂ ਨੇ ਵੀ ਕਿਹਾ ਹੋਣਾ ਯਾਰ ਕਿ ਤੂੰ ਆਮ ਆਦਮੀ ਦੇ ਬੰਦੇ ਨੂੰ ਜਿਤਾ ਜਾਂ ਉਹਨੂੰ ਜਿਤਾ ਜਿਹੜਾ ਤੇਰਾ ਖਾਸ ਹੈ, ਕਿ ਕਿਉਂ ਦੂਜੀ ਪਾਰਟੀ ਨਾਲ ਸੰਬੰਧ ਰੱਖਣ ਵਾਲੇ ਨੂੰ ਜਿਤਾ ਰਿਹਾ?
ਨਹੀਂ ਦੇਖੋ, ਉਹ ਤਾਂ ਗੱਲ ਤੁਹਾਡੀ ਠੀਕ ਹੈ, ਬਹੁਤ ਬੰਦਿਆਂ ਦੀ ਕੋਸ਼ਿਸ਼ ਹੁੰਦੀ ਹੈ, ਮੇਰੇ ਵੀ ਜ਼ੋਰ ਲਾਇਆ ਵੀ ਗਿਆ ਵੀ ਇਹਨੂੰ ਪ੍ਰਧਾਨ ਨਾ ਬਣਨ ਦਿੱਤਾ ਜਾਏ, ਪਰ ਹਡਾਣਾ ਸਾਹਿਬ ਨੇ ਦੇਖੋ ਉਹਨਾਂ ਨੇ ਸਾਡੀ ਯੂਨੀਅਨ 'ਚ ਜਾ ਕੇ ਸਾਨੂੰ ਚਾਰ ਬੰਦਿਆਂ ਨੂੰ ਉਹਨਾਂ ਨੇ ਚੁਣਿਆ ਸੀ, ਤੇ ਮਤਲਬ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਉਹ ਕਹਿੰਦੇ ਮੈਂ ਕੋਈ ਪਾਰਟੀਬਾਜ਼ੀ ਨਹੀਂ ਦੇਖਣੀ, ਕੋਈ ਨਹੀਂ, ਮੈਂ ਕੰਮ ਕਰਨ ਵਾਲੇ ਬੰਦੇ ਅੱਗੇ ਲਾਉਣੇ ਨੇ। ਇਸ ਲਈ ਉਹਨਾਂ ਨੇ ਕੋਸ਼ਿਸ਼ ਬਹੁਤ ਬੰਦਿਆਂ ਦੀ ਸੀ ਕਿ ਇਹ ਨਾ ਬਣੇ, ਆਹ ਨਾ ਬਣੇ, ਉਹ ਤਾਂ ਦੇਖੋ ਹਰੇਕ ਉਹਦੇ 'ਚ ਹੁੰਦਾ ਹੀ ਹੈ, ਪਰ ਉਹਨਾਂ ਨੇ ਬਹੁਤ ਵਧੀਆ ਫੈਸਲਾ ਕੀਤਾ ਜਿਹੜਾ ਤੁਹਾਨੂੰ ਉਹਨਾਂ ਨੇ ਸੇਵਾ ਦਾ ਮੌਕਾ ਦਿੱਤਾ। ਅਸੀਂ ਵੀ ਉਹਨਾਂ ਨੇ ਜਿਵੇਂ ਸਾਡੇ 'ਤੇ ਉਹਨਾਂ ਨੇ ਵਿਸ਼ਵਾਸ ਪ੍ਰਗਟਾਇਆ ਸੀ, ਉਹਨਾਂ ਦੇ ਉਹਦੇ 'ਤੇ ਪੂਰੇ ਉਤਰਾਂਗੇ।
ਤੇ ਅੱਗੇ ਗੱਲ ਕਰੀਏ, ਜਦੋਂ ਬੰਦਾ ਚੋਣਾਂ ਲੜਦਾ ਪ੍ਰਧਾਨਗੀ ਦੀਆਂ, ਫਿਰ ਕੋਈ ਵੀ ਹੁੰਦਾ, ਅਗਲੇ ਦਾ ਇੱਕ ਅੱਗੇ ਸੋਚਣ ਸ਼ਕਤੀ ਹੁੰਦੀ ਹੈ ਕਿ ਕੀ ਕੀ ਕਰਨਾ ਆਪਣੇ ਬੰਦਿਆਂ ਵਾਸਤੇ, ਕੀ ਉਹਨਾਂ ਨੂੰ ਗੁਣ ਦੇਣਾ, ਕੀ ਉਹਨਾਂ ਨੂੰ ਸਿਖਾਉਣਾ, ਕੀ ਕਮੀਆਂ ਦੂਰ ਕਰਨੀਆਂ, ਕੀ ਅਪਡੇਟ ਲੈਣਾ, ਕੀ ਕੀ ਤੁਹਾਡੀ ਯੋਜਨਾਵਾਂ ਸੀ?
ਸਾਡੇ ਕੋਲ ਸਾਡੀ ਯੂਨੀਅਨ ਇੱਕ ਐਂ ਆ ਵੀ ਸਾਡੇ ਫੈਕਟਰੀ ਵਗੈਰਾ ਤੇ ਹੈ ਨਹੀਂ ਗੀਆਂ, ਕਿਉਂਕਿ ਸਾਡਾ ਤੇ ਉੱਥੇ ਸੀਜ਼ਨ ਦੇ ਸੀਜ਼ਨ ਕੰਮ ਹੁੰਦਾ। ਉਹਦੇ 'ਚ ਕਈ ਵਾਰੀ ਕੋਈ ਪਿੱਛੇ ਜਿਵੇਂ ਸ਼ਿਕਾਇਤਾਂ ਮਿਲਦੀਆਂ ਸੀ, ਪੇਮੈਂਟ ਨਹੀਂ ਦਿੱਤੀ ਗਈ, ਸਪੈਸ਼ਲ ਲੱਗਦੀ, ਉਹਦੀ ਪੇਮੈਂਟ ਨਹੀਂ ਸੀ ਦਿੱਤੀ ਜਾਂਦੀ। ਪਰ ਅਸੀਂ ਇਸ ਟਾਈਮ ਜਿਹੜਾ ਆ ਸਾਡੀ ਰਹਿਨੁਮਾਈ 'ਚ ਸੀਜ਼ਨ ਲੱਗਾ, ਇਹਦੀ ਇਕੱਲੀ ਇਕੱਲੀ ਪੇਮੈਂਟ ਸਾਰੀ ਪੂਰੀ, ਜਿੰਨਾ ਕੁ ਰੇਟ ਵੀ ਅਸੀਂ ਕੁਛ ਠੀਕ ਕੀਤੇ ਨੇ ਵਧਾ ਕੇ, ਹੋਰ ਅਸੀਂ ਯੂਨੀਅਨ 'ਚ ਵੀ ਛੋਟੇ ਮੋਟੇ ਜਿਹੜੇ ਕੰਮ ਸੀ ਉਹ ਵੀ ਕਰਾਏ ਨੇ, ਅੱਗੇ ਵੀ ਕਰਾਵਾਂਗੇ।
ਕਿਵੇਂ ਦੇਖਦੇ ਹੋ ਕਿ ਤਿੰਨੋਂ ਪਾਰਟੀਆਂ ਨਾਲ ਸੰਬੰਧਿਤ ਤੋਂ ਤੇ ਅੱਗੇ ਸਰਕਾਰ ਦੀਆਂ ਚੋਣਾਂ ਆ ਗਈਆਂ, ਬਸ 6 ਮਹੀਨੇ ਨੂੰ ਚੋਣ ਜਾਬਤਾ ਲੱਗ ਜਾਣਾ, 2027 ਦੀ ਤਿਆਰੀਆਂ ਸ਼ੁਰੂ ਹੋ ਗਈਆਂ ਨੇ ਜੋਰਾਂ ਸ਼ੋਰਾਂ ਤੇ, ਹੁਣ ਤੋਂ ਹੀ ਦੇਖਣ ਨੂੰ ਮਿਲ ਗਈਆਂ ਨੇ। ਕੀ ਲੱਗਦਾ ਸੱਤਾ ਦੇ ਵਿੱਚ ਕਿਹੜੀ ਪਾਰਟੀ ਬਾਜੀ ਮਾਰੂਗੀ?
ਦੇਖੋ, ਪਾਰਟੀ ਤੇ ਜਿਹੜੀ ਚੰਗਾ ਕੰਮ ਕਰੇਗੀ ਉਹ ਅੱਗੇ ਆਏਗੀ। ਤੇ ਬਾਕੀ ਐਂ ਆ ਵੀ ਮੇਰੇ ਖਿਆਲ ਮੁਤਾਬਕ ਇੱਕ ਤੇ ਆ ਜਿਹੜੀਆਂ ਫ੍ਰੀ ਵਾਲੀਆਂ ਚੀਜ਼ਾਂ ਨੇ ਇਹ ਬੰਦ ਹੋਣੀਆਂ ਚਾਹੀਦੀਆਂ। ਨਾ ਬਿਜਲੀ ਫ੍ਰੀ ਚਾਹੀਦੀ ਹੈ, ਮੈਂ ਤਾਂ ਕਹਿੰਦਾ ਆਟਾ ਦਾਲ ਵੀ ਫ੍ਰੀ ਬੰਦ ਹੋਣਾ ਚਾਹੀਦਾ। ਇਹ ਵਿਹਲੇ ਲੋਕਾਂ ਨੂੰ ਰੱਖ ਕੇ ਤੇ ਖਾਣ ਲਈ ਦਿੰਦੇ ਨੇ। ਲੋਕਾਂ ਨੂੰ ਕੰਮ ਦਿੱਤਾ ਜਾਏ। ਜੋ ਸਵਾਦ ਆਪਣਾ ਕੰਮ ਕਰਕੇ ਆਪਣੇ ਪੈਸੇ ਨਾਲ ਚੀਜ਼ ਖਰੀਦ ਕੇ ਆਉਂਦਾ, ਉਹ ਫ੍ਰੀ 'ਚ ਖਾਣ 'ਚ ਨਹੀਂ ਹੈਗਾ। ਇਹ ਪਹਿਲਾਂ ਤਾਂ ਇਹ ਸਾਰੀਆਂ ਫ੍ਰੀ ਦੀਆਂ ਸਕੀਮਾਂ ਬੰਦ ਹੋਣ, ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾਏ, ਲੋਕ ਮਿਹਨਤ ਕਰਨ ਤੇ ਫ੍ਰੀ ਵਾਲੀਆਂ ਚੀਜ਼ਾਂ ਬੰਦ ਹੋਣ।
ਧੰਨਵਾਦ। ਬਿਲਕੁਲ ਸਾਡੇ ਨਾਲ ਵਿਰਕ ਸਾਹਿਬ ਸੀ ਜੋ ਦੇਵੀਗੜ੍ਹ ਟਰੱਕ ਯੂਨੀਅਨ ਦੇ ਪ੍ਰਧਾਨ ਨੇ। ਉਹਨਾਂ ਦੇ ਵੱਲੋਂ ਬਹੁਤ ਸੋਹਣੀ ਗੱਲ ਸਮਝਾਈ ਗਈ ਹੈ ਕਿ ਫ੍ਰੀ ਦੀ ਚੀਜ਼ਾਂ ਨੂੰ ਛੱਡੋ, ਫ੍ਰੀ ਦੀ ਹਰ ਚੀਜ਼ ਨੂੰ ਨਾ ਕਰੋ ਤੇ ਮਿਹਨਤ ਕਮਾ ਕੇ ਖਾਓ, ਕਿਉਂਕਿ ਪੰਜਾਬੀਆਂ ਦੇ ਖੂਨ ਦੇ ਵਿੱਚ ਹੀ ਸੰਘਰਸ਼ ਤੇ ਮਿਹਨਤ ਕਰਨਾ ਲਿਖਿਆ ਪਿਆ। ਸੋ ਹੋਰ ਵੀ ਅਪਡੇਟ ਲਈ ਬਣੇ ਰਹੋ KRG TV ਦੇ ਨਾਲ।